ਕੁਦਰਤ ਦੇ ਰੰਗ ਨਿਆਰੇ, ਕਿਹੜੇ ਰੰਗਾਂ ਵਿੱਚ ਰੱਖਣਾ ਰੱਬ ਨੇ, ਇਹ ਸ਼ਾਇਦ ਹੀ ਕਿਸੇ ਇਨਸਾਨ ਨੂੰ ਪਤਾ ਹੁੰਦਾ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਜਿੱਥੇ ਇਨਸਾਨ ਬਿਲਕੁਲ ਸਹੀ ਸਲਾਮਤ ਹੈ, ਉਹ ਆਪਣੇ ਇੱਕ ਮੁਕਾਮ ਜਿਹੜਾ ਹਾਸਿਲ ਕਰਨਾ ਚਾਹੁੰਦਾ, ਉੱਥੋਂ ਤੱਕ ਨਹੀਂ ਪਹੁੰਚ ਪਾਉਂਦਾ। ਲੇਕਿਨ ਇੱਕ ਤੁਹਾਨੂੰ ਅੱਜ ਉਹ ਲੜਕੀ ਨਾਲ ਮਿਲਾਉਂਦੇ ਹਾਂ ਵੀ ਜਿਹੜੇ ਬਿਨਾਂ ਰੋਸ਼ਨੀ ਤੋਂ ਉਸ ਮੁਕਾਮ ਤੱਕ ਪਹੁੰਚੀ ਹੈ। ਸ਼ਾਇਦ ਉਹਨੇ ਖੁਦ ਵੀ ਸੋਚਿਆ ਨਹੀਂ ਸੀ ਹੋਣਾ ਵੀ ਇਸ ਮੁਕਾਮ ਨੂੰ ਉਹ ਹਾਸਿਲ ਕਰ ਲਵੇਗੀ, ਕਿਉਂਕਿ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਮੋੜ ਆਏ। ਜੀਐਨਐਮ ਕੀਤੀ, ਬਿਲਕੁਲ ਸਹੀ ਜਿਹੜੀ ਆ ਦੇਖਣ ਵਾਸਤੇ ਸਮਰੱਥ ਸੀਗੀਆਂ, ਲੇਕਿਨ ਉਸ ਤੋਂ ਬਾਅਦ ਜ਼ਿੰਦਗੀ ਨੇ ਇਹੋ ਜਿਹਾ ਕਰਵਟ ਲਿਆ, ਮੋੜ ਲਿਆ ਕਿ ਇੱਕਦਮ ਉਹ ਬਿਮਾਰ ਹੋ ਗਈ ਤੇ ਉਹਦੀ ਜਿਹੜੀ ਅੱਖਾਂ ਦੀ ਰੋਸ਼ਨੀ ਚਲੀ ਗਈ। ਸਾਵਲੀ ਨਾਮ ਦੀ ਜਿਹੜੀ ਆ ਲੜਕੀ ਹੈ, ਜਿਹੜੀ ਅੱਜ SBI ਦੇ ਵਿੱਚ ਕਲਰਕ ਦੇ ਜੋਬ ਦੇ ਉੱਤੇ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈ, ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਦੇ ਜ਼ਿੰਦਗੀ ਦੇ ਵਿੱਚ ਕਿਹੋ ਜਿਹੇ ਤੇ ਕਿਹੜੀ ਕਿਹੜੀ ਉਮਰ ਦੇ ਵਿੱਚ ਕਿਹੜੇ ਮਕਾਮ ਆਏ ਨੇ ਵੀ ਜਿਨ੍ਹਾਂ ਨੂੰ ਜਿਹੜਾ ਵੀ ਕਹਿ ਸਕਦੇ ਉਹਨੇ ਜ਼ਿੰਦਗੀ ਜਿਹੜੀ ਇਹਨਾਂ ਦੀ ਬਦਲ ਕੇ ਰੱਖ ਦਿੱਤੀ ਹੈ। ਮੈਮ ਨਮਸਕਾਰ ਜੀ। ਮੈਮ, ਜ਼ਿੰਦਗੀ ਦੇ ਵਿੱਚ ਕਿਹੜੇ ਮੋੜ ਆਏ ਨੇ ਜਿਹਨੇ ਤੁਹਾਡੀ ਜ਼ਿੰਦਗੀ ਜਿਹੜੀ ਆ ਬਦਲ ਕੇ ਰੱਖੀ ਹੈ?
ਮੋੜ ਇਸ ਤਰ੍ਹਾਂ ਆਏ ਨੇ ਕਿ ਜਦੋਂ ਮੇਰੇ ਨਾਲ ਇਹ ਹਾਦਸਾ ਮਤਲਬ ਕਿ ਬੀਤਿਆ, ਅੱਖਾਂ ਦੀ ਰੋਸ਼ਨੀ ਜਦੋਂ ਸਾਰੀ ਚਲੀ ਗਈ, ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਤੋਂ ਆਪਣਾ ਪੜ੍ਹਾਈ ਮਤਲਬ ਕਿ ਸ਼ੁਰੂ ਕੀਤੀ। ਮੈਂ ਅੱਖਾਂ ਜਾਣ ਤੋਂ ਬਾਅਦ ਵੀ ਮੈਂ ਉਸ ਤੋਂ ਬਾਅਦ ਆਪਣਾ ਪੜ੍ਹਾਈ ਸ਼ੁਰੂ ਕੀਤੀ। ਪੜ੍ਹਾਈ ਸ਼ੁਰੂ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਜਦੋਂ ਵਿਆਹ ਹੋਣ ਤੋਂ ਬਾਅਦ ਵੀ ਉਹ ਵੀ ਸਕਸੈਸ ਨਹੀਂ ਹੋ ਪਾਇਆ। ਫਿਰ ਉਸ ਤੋਂ ਬਾਅਦ ਐਂਡ 'ਤੇ ਜਾ ਕੇ ਫਿਰ ਮੈਂ ਜੋਬ ਵਗੈਰਾ ਅਪਲਾਈ ਕਰਨੀ ਸ਼ੁਰੂ ਕੀਤੀ ਕਿ ਨਹੀਂ, ਹੁਣ ਨਹੀਂ ਕੁਛ ਹੋ ਸਕਦਾ, ਹੁਣ ਮੈਂ ਜੋਬ ਵਗੈਰਾ ਵਾਸਤੇ ਅਪਲਾਈ ਕਰਨਾ ਸ਼ੁਰੂ ਕੀਤਾ ਸੀਗਾ। 2-3 ਸਾਲ ਜੋਬ ਵਾਸਤੇ ਅਪਲਾਈ ਕੀਤਾ ਸੀਗਾ ਅਤੇ ਨਹੀਂ ਕਲੀਅਰ ਮਤਲਬ ਕਿ ਹੋਇਆ। ਫਿਰ ਉਸ ਤੋਂ ਬਾਅਦ 2020 'ਚ ਜਾ ਕੇ ਮੈਨੂੰ ਮਤਲਬ ਕਿ ਜੋਬ ਮਿਲੀ। ਜੋਬ ਮਤਲਬ ਕਿ ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਹੋਇਆ ਕਿ ਹਾਂ, ਹੁਣ ਮੈਂ SBI 'ਚ ਮੈਂ ਜੋਬ ਮਤਲਬ ਕਿ ਕਰਦੀ ਹਾਂ, ਹੁਣ ਮੈਂ ਸਕਸੈਸ ਹੋਈ ਹਾਂ।
ਕੀ ਮੈਮ, ਮਤਲਬ ਕਿ ਕਿਹੜਾ ਸੰਨ ਸੀਗਾ, ਕਿਹੜੇ ਹਾਲਾਤ ਸੀਗੇ ਜਦੋਂ ਤੁਸੀਂ ਬਿਮਾਰ ਹੋਏ, ਤੁਹਾਡੀ ਅੱਖਾਂ ਦੀ ਰੋਸ਼ਨੀ ਜਾਣ ਦਾ ਕਾਰਨ ਕੀ ਬਣਿਆ?
ਮੈਂ 2000 ਮਤਲਬ ਕਿ 5 ਤੋਂ ਮਤਲਬ ਕਿ ਬਿਮਾਰ ਹੋਣਾ ਸ਼ੁਰੂ ਹੋ ਗਈ ਸੀਗੀ। ਮੈਂ GNM course ਕੀਤਾ, ਜੋਬ ਕੀਤੀ ਹੋਸਪਿਟਲ ਦੇ ਵਿੱਚ। ਉਸ ਤੋਂ ਬਾਅਦ ਮੈਂ ਬਿਮਾਰ ਹੋਣਾ ਸ਼ੁਰੂ ਹੋ ਗਈ ਸੀਗੀ। ਇਹ ਮਤਲਬ ਕਿ 2000 ਥੋੜ੍ਹਾ ਥੋੜ੍ਹੀ ਮਤਲਬ ਕਿ ਚੱਲਦਾ ਰਿਹਾ 2007 ਤੱਕ ਨਾ, ਮਤਲਬ ਕਿ ਇਹ ਚੱਲਦਾ ਰਿਹਾ ਹੌਲੀ ਹੌਲੀ। ਫਿਰ ਉਸ ਤੋਂ ਬਾਅਦ ਮੈਂ ਜ਼ਿਆਦਾ ਹੀ ਹੋ ਗਈ ਸੀਗੀ ਬਿਮਾਰ, ਲੁਧਿਆਣੇ ਗਏ ਹੋਸਪਿਟਲ 'ਚ, ਸੋਫਟੀ ਹੋਸਪਿਟਲ 'ਚ। ਉਸ ਤੋਂ ਬਾਅਦ ਉੱਥੇ ਦਾਖਲ ਹੋਏ, ਉੱਥੇ ਮਹੀਨਾ ਮਤਲਬ ਕਿ ਮੈਂ ਦਾਖਲ ਰਹੀ ਅਤੇ ਦਾਖਲ ਰਹਿਣ ਤੋਂ ਬਾਅਦ ਘਰ ਆਉਣ ਤੋਂ ਬਾਅਦ ਫਿਰ ਇੱਕਦਮ ਅੱਖਾਂ ਦੀ ਰੋਸ਼ਨੀ ਸਾਰੀ ਚਲੀ ਗਈ। ਫਿਰ ਉਸ ਤੋਂ ਬਾਅਦ ਆ ਕੇ 2007 ਵਿੱਚ ਫਿਰ ਇਹ ਸਾਰੀ ਅੱਖਾਂ ਦੀ ਰੋਸ਼ਨੀ ਵਾਪਸ ਸਾਰੀ ਚਲੀ ਗਈ ਸੀਗੀ ਫਿਰ।
ਫਿਰ ਉਸ ਤੋਂ ਬਾਅਦ ਤੁਸੀਂ ਇਹ ਦਿਮਾਗ ਦੇ ਵਿੱਚ ਕੀ ਸੋਚਿਆ ਵੀ ਤੁਹਾਡੀ ਜ਼ਿੰਦਗੀ ਲਗਭਗ ਖਤਮ ਹੋ ਚੁੱਕੀ ਹੈ, ਵੀ ਇਹੋ ਜਿਹੇ ਜਦੋਂ ਮੋੜ ਆਉਂਦਾ ਜੋ ਅੱਖਾਂ ਦੀ ਰੋਸ਼ਨੀ ਚਲੀ ਗਈ, ਫਿਰ ਤੁਸੀਂ ਜਦੋਂ ਬੈੱਡ 'ਤੇ ਸੀਗੇ ਉਦੋਂ ਤੁਹਾਡੇ ਦਿਮਾਗ 'ਚ ਕੀ ਕੀ ਖਿਆਲ ਆ ਰਹੇ ਸੀਗੇ?
ਉਸ ਤੋਂ ਬਾਅਦ ਇਹ ਸੀਗਾ, ਜਦੋਂ ਬੈੱਡ 'ਤੇ ਸੀਗੀ, ਹੋਸਪਿਟਲ 'ਚ ਸੀਗੀ, ਉੱਥੇ ਇਹ ਸੀਗਾ ਪਤਾ ਨਹੀਂ ਕੀ ਹੋਏਗਾ, ਸ਼ਾਇਦ ਮੈਂ ਠੀਕ ਹੋ ਜਾਵਾਂਗੀ। ਉਦੋਂ ਨਹੀਂ ਪਤਾ ਸੀਗਾ ਮੈਨੂੰ ਮੇਰੇ ਨਾਲ ਇੱਦਾਂ ਹੋਏਗਾ, ਅੱਖਾਂ ਦੀ ਰੋਸ਼ਨੀ ਸਾਰੀ ਚਲੀ ਜਾਏਗੀ, ਉਹ ਤਾਂ ਬਿਲਕੁਲ ਨਹੀਂ ਸੀਗਾ। ਇਹ ਉਸ ਤੋਂ ਬਾਅਦ ਜਦੋਂ ਪਤਾ ਲੱਗਾ ਕਿ ਹਾਂ, ਮੇਰੇ ਨਾਲ ਇਸ ਤਰ੍ਹਾਂ ਹੋ ਗਿਆ ਕਿ ਹਾਂ, ਉਸ ਤੋਂ ਬਾਅਦ ਮੈਨੂੰ ਹੁਣ ਦੋ ਚਾਰ, ਉਸ ਤੋਂ ਬਲਾਈਂਡ ਹੋਣ ਤੋਂ ਬਾਅਦ ਵੀ ਮੈਂ 4 ਸਾਲ ਘਰੇ ਬਿਤਾਏ ਆ ਇੱਦਾਂ ਹੀ ਟਾਈਮ, ਮਤਲਬ ਕਿ ਫਿਰ ਮੈਂ ਦੇਖਿਆ ਕਿ ਟਾਈਮ ਵੇਸਟ ਹੋ ਰਿਹਾ, ਮੈਨੂੰ ਬਾਹਰ ਨਿਕਲਣਾ ਚਾਹੀਦਾ। ਕਿਸੇ ਨੇ ਕਿਹਾ ਸੀਗਾ ਲੁਧਿਆਣਾ ਜਾਓ, ਉੱਥੇ ਟ੍ਰੇਨਿੰਗ ਸੈਂਟਰ, ਉੱਥੇ ਜਾ ਕੇ ਫਿਰ ਮਤਲਬ ਕਿ ਮੈਂ ਪੜ੍ਹੀ ਸੀਗੀ।
ਕਾਹਦਾ ਟ੍ਰੇਨਿੰਗ ਸੈਂਟਰ ਸੀਗਾ ਜਿਹਦੀ ਟ੍ਰੇਨਿੰਗ ਲੈਣ ਵਾਸਤੇ ਤੁਸੀਂ ਘਰੋਂ ਬਾਹਰ ਨਿਕਲ ਕੇ ਲੁਧਿਆਣੇ ਪਹੁੰਚੇ?
ਉਹ ਟ੍ਰੇਨਿੰਗ ਸੈਂਟਰ ਸੀਗੀ ਜਿੱਥੇ ਸਾਰੇ ਜਿਹੜੇ ਬਲਾਈਂਡ ਰੀਹੈਬਿਲ ਟ੍ਰੇਨਿੰਗ ਸੈਂਟਰ ਸੀ, ਵੋਕੇਸ਼ਨਲ ਟ੍ਰੇਨਿੰਗ ਸੈਂਟਰ ਸੀਗਾ। ਉੱਥੇ ਮਤਲਬ ਕਿ ਸਾਰੇ ਹੈਂਡੀਕੈਪ ਹੁੰਦੇ ਆ ਬਲਾਈਂਡ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ।
ਜੀ ਜੀ।
ਉੱਥੇ ਸਭ ਕੁਛ ਮਤਲਬ ਕਿ ਸਿਖਾਉਂਦੇ, ਬੱਚਿਆਂ ਨੂੰ ਪੜ੍ਹਾਉਂਦੇ ਵੀ ਆ, ਸਭ ਕੁਛ ਕੰਮ ਵੀ ਮਤਲਬ ਕਿ ਕਰਵਾਉਂਦੇ ਆ। ਉੱਥੇ ਕੰਪਿਊਟਰ ਵੀ ਸਿਖਾਉਂਦੇ ਆ ਬੱਚਿਆਂ ਨੂੰ, ਦੂਜਾ ਬਰੇਲ ਹੁੰਦੀ ਹੈ, ਜਿਹੜੇ ਬਲਾਈਂਡ ਲੋਕ ਪੜ੍ਹਦੇ ਨੇ, ਉਹ ਵੀ ਸਿਖਾਉਂਦੇ ਆ ਉੱਥੇ। ਮੈਂ ਉੱਥੇ ਉਹ ਸਿੱਖਣ ਗਈ ਸੀਗੀ।
ਤੁਹਾਨੂੰ ਜਿਹੜਾ ਜਦੋਂ ਤੁਸੀਂ ਰੋਸ਼ਨੀ ਸੀ, ਅੱਖਾਂ ਦੀ ਰੋਸ਼ਨੀ, ਤੇ ਜਦੋਂ ਅੱਖਾਂ ਦੀ ਰੋਸ਼ਨੀ ਤੁਹਾਡੀ ਚਲੀ ਗਈ, ਉਸੇ ਤੇ ਹੁਣ ਦੇ ਵਿੱਚ ਤੁਸੀਂ ਕੀ ਫਰਕ ਸਮਝਦੇ ਹੋ? ਕਿੰਨਾ ਮੁਸ਼ਕਲਾਂ ਦਾ ਸਾਹਮਣਾ ਤੁਹਾਨੂੰ ਅੱਜ ਕਰਨਾ ਪੈਂਦਾ?
ਉਦੋਂ ਆਪਾਂ ਆਪਣੇ ਹੱਥੀਂ ਅੱਖਾਂ ਨਾਲ ਮਤਲਬ ਕਿ ਕੰਮ ਕਰ ਲੈਂਦੇ ਸੀਗੇ। ਹੁਣ ਇਹ ਦਿੱਕਤ ਕਿ ਥੋੜ੍ਹਾ ਜਿਹਾ ਕੰਮ ਨੂੰ ਥੋੜ੍ਹੀ ਜਿਹੀ ਮੁਸ਼ਕਿਲ ਹੁੰਦੀ ਹੈ, ਆਪਾਂ ਨੂੰ ਦੂਜਿਆਂ ਨੂੰ ਕਹਿਣਾ ਪੈਂਦਾ ਵਾ, ਅਤੇ ਬਾਕੀ ਤਕਰੀਬਨ ਸਾਰਾ ਕੁਛ ਮਤਲਬ ਕਿ ਕੰਮ ਕਰ ਲਈਦਾ ਵਾ। ਬਸ ਚੱਲਣ ਫਿਰਨ ਦੇ ਵਿੱਚ ਜਿਵੇਂ ਕਿ ਦੂਜਿਆਂ ਨੂੰ ਕਹਿਣਾ ਪੈਂਦਾ ਕਿ ਹਾਂ।
ਸਹਾਰਾ ਲੈਣਾ ਪੈਂਦਾ।
ਹਾਂਜੀ, ਬਟ ਫਿਰ ਵੀ ਥੋੜ੍ਹਾ ਬਹੁਤਾ ਲੈਣਾ ਪੈਂਦਾ ਸਹਾਰਾ, ਕਿ ਫਿਰ ਵੀ ਅੱਜ ਕੱਲ੍ਹ ਸਹੂਲਤਾਂ ਕਾਫੀ ਆ ਗਈਆਂ ਨੇ, ਬਹੁਤ ਆ ਗਈਆਂ ਨੇ, ਬਟ ਫਿਰ ਵੀ ਉਹਦੇ 'ਚ ਥੋੜ੍ਹਾ ਬਹੁਤਾ ਫਿਰ ਵੀ ਕੁਛ ਨਾ ਕੁਛ ਸਹਾਰਾ ਲੈਣਾ ਪੈਂਦਾ ਵਾ।
ਜਦੋਂ ਤੁਸੀਂ ਬਿਮਾਰ ਹੋਏ ਸੀ, ਬੈੱਡ 'ਤੇ ਤੁਸੀਂ ਪਏ ਰਹੇ, ਤੁਸੀਂ ਕਿਹਾ ਵੀ 2-3 ਸਾਲ ਤੁਸੀਂ ਘਰੇ ਬੈਠੇ ਰਹੇ, ਉਸ ਤੋਂ ਬਾਅਦ ਘਰੋਂ ਨਿਕਲੇ, ਤੁਸੀਂ ਉਹ ਸੋਚਿਆ ਸੀਗਾ ਵੀ ਉਦੋਂ ਤੋਂ ਤੁਹਾਡੀ ਇੰਨੀ ਜਿਹੜੀਆਂ ਕੋਸ਼ਿਸ਼ਾਂ ਕਰੋਗੇ ਉਹ ਰੰਗ ਲਾਏਗੀ, ਤੁਹਾਨੂੰ ਅੱਜ ਜਿਹੜਾ ਮੁਕਾਮ 'ਤੇ ਪਹੁੰਚਾਏਗੀ, ਤੁਸੀਂ ਇੱਥੇ ਨੌਕਰੀ ਜੋਬ ਕਰੋਗੇ?
ਨਹੀਂ, ਸੋਚਿਆ ਨਹੀਂ ਸੀ ਕਦੀ ਵੀ ਇਸ ਤਰ੍ਹਾਂ ਮੈਂ ਘਰੇ ਹਾਂ। ਨਹੀਂ ਨਹੀਂ, ਮੈਂ ਘਰੇ ਬਸ ਘਰੇ ਹਾਂ, ਘਰੇ ਬਸ ਇੱਦਾਂ ਹੁਣ ਹੋ ਗਿਆ ਮੇਰੇ ਨਾਲ, ਹੁਣ ਮੈਂ ਘਰੇ ਹੀ ਹਾਂ। ਅਤੇ ਉਸ ਤੋਂ ਬਾਅਦ ਜਦੋਂ ਮਤਲਬ ਕਿ ਜਾ ਕੇ ਪੜ੍ਹਨਾ ਸ਼ੁਰੂ ਕੀਤਾ, ਹੌਲੀ ਹੌਲੀ ਮਤਲਬ ਕਿ ਬਾਹਰ ਨਿਕਲੀ ਹਾਂ, ਤਾਂ ਮੈਨੂੰ ਘਰ ਤੋਂ ਬਾਹਰ ਨਿਕਲੀ ਹਾਂ, ਫਿਰ ਮੈਨੂੰ ਪਤਾ ਲੱਗਿਆ ਕਿ ਹਾਂ, ਇੱਦਾਂ ਬਲਾਈਂਡ ਜਿਹੜੇ ਆ, ਜਿਹੜੇ ਇਹਨਾਂ ਵਾਸਤੇ ਵੀ ਪੜ੍ਹਾਈ ਹੈਗੀ, ਇਹ ਵੀ ਪੜ੍ਹ ਸਕਦੇ ਨੇ ਅਤੇ ਇਹ ਵੀ ਮਤਲਬ ਕਿ ਕੰਮ ਕਰ ਸਕਦੇ ਨੇ, ਇਹ ਵੀ ਮਤਲਬ ਘੁੰਮ ਫਿਰ ਸਕਦੇ ਨੇ, ਇਹ ਵੀ ਆਪਣੇ ਲਈ ਜੋ ਵੀ ਹੈ ਸਭ ਕੁਛ ਕਰ ਸਕਦੇ ਆ।
ਇੱਕ ਜਜ਼ਬਾ ਸੀਗਾ, ਇੱਕ ਕੋਸ਼ਿਸ਼ ਜਿਹੜੀ ਕੀਤੀ ਹੈ, ਤੁਹਾਡੀ ਕੋਸ਼ਿਸ਼ ਜਿਹੜੀ ਕੀਤੀ ਗਈ ਉਹ ਰੰਗ ਜਿਹੜੀ ਹੈ ਲਾਈ ਹੈ। ਤੁਸੀਂ ਉਦੋਂ ਜਦੋਂ ਪੜ੍ਹਦੇ ਸੀਗੇ, ਉਦੋਂ ਤੁਸੀਂ ਕਿਸ ਤਰ੍ਹਾਂ ਦੀ ਪੜ੍ਹਾਈ ਕੀਤੀ, ਕਿਵੇਂ ਕੀਤੀ, ਤੇ ਮਤਲਬ ਕਿ ਜਿਹੜਾ ਇਹ ਟੈਸਟ ਹੈ ਇਹ ਪਾਸ ਕਿਵੇਂ ਹੋਇਆ ਜੀ?
ਇਹ ਬਲਾਈਂਡ ਹੋਣ ਤੋਂ ਬਾਅਦ ਇਹ ਸਾਨੂੰ ਇੱਕ ਜਿਹੜੇ ਬਲਾਈਂਡ ਹੁੰਦੇ ਇਹਨਾਂ ਨੂੰ ਇੱਕ ਰਾਈਟਰ ਮਿਲਦਾ ਵਾ।
ਜੀ ਜੀ ਜੀ।
ਰਾਈਟਰ ਮਿਲਦਾ ਜਿਹੜਾ ਕਿ ਜੋ ਅਸੀਂ ਪੜ੍ਹਦੇ ਹਾਂ, ਅਸੀਂ ਖੁਦ ਪੜ੍ਹਾਈ ਕਰਦੇ ਹਾਂ, ਜਿਹੜਾ ਕਿ ਰਾਈਟਰ ਮਿਲਦਾ ਸਾਨੂੰ, ਇਹ ਪਰਮਿਸ਼ਨ ਲੈਣੀ ਪੈਂਦੀ ਹੈ ਪੰਜਾਬ ਗੌਰਮੈਂਟ ਤੋਂ, ਪੰਜਾਬ ਯੂਨੀਵਰਸਿਟੀ ਤੋਂ। ਉੱਥੋਂ ਪਰਮਿਸ਼ਨ ਲੈ ਕੇ ਫਿਰ ਜੋ ਅਸੀਂ ਪੜ੍ਹਦੇ ਹਾਂ, ਅਸੀਂ ਉਹਨਾਂ ਨੂੰ ਮਤਲਬ ਕਿ ਜੋ ਅਸੀਂ ਬੋਲ ਕੇ ਉਹਨਾਂ ਨੂੰ ਦੱਸਾਂਗੇ, ਜੋ ਅਸੀਂ ਉਹਨਾਂ ਨੂੰ ਹੈ ਨਾ ਬੋਲ ਕੇ ਦੱਸਦੇ ਆ, ਉਹਨਾਂ ਨੇ ਉਹੀ ਲਿਖਣਾ ਹੈ ਜੋ ਐਗਜ਼ਾਮ ਦੇ ਵਿੱਚ ਪੁੱਛਦੇ ਆ।
ਜੀ। ਜੀ ਜੀ
ਸਾਨੂੰ ਮਤਲਬ ਕਿ ਪੜ੍ਹ ਕੇ ਜਾਣਾ ਪੈਂਦਾ ਹੈ ਅਤੇ ਉਹੀ ਉਹਨਾਂ ਨੇ ਲਿਖਣਾ ਹੁੰਦਾ ਵਾ।
ਰਾਈਟਰ ਦਾ ਸਹਿਯੋਗ ਤੁਹਾਨੂੰ ਮਿਲਿਆ, ਲੇਕਿਨ ਜਦੋਂ ਤੁਸੀਂ ਪੜ੍ਹਾਈ ਕੀਤੀ ਉਦੋਂ ਪੜ੍ਹਾਈ ਜਿਹੜੀ ਆ ਕਰਨ ਵਿੱਚ ਤੁਹਾਨੂੰ ਮੁਸ਼ਕਲਾਂ ਕਾਫੀ ਆਈਆਂ ਹੋਣੀਆਂ। ਉਹ ਕਿਸ ਤਰ੍ਹਾਂ ਤੁਸੀਂ ਮਤਲਬ ਕਿ ਉਹ ਉਸ ਮੁਕਾਮ ਤੱਕ ਉਹ ਕਿਤਾਬਾਂ ਪੜ੍ਹੀਆਂ ਵੀ ਜਿਹੜਾ ਬੈਂਕ ਦਾ ਵੀ ਜਿਹੜਾ ਵੀ ਕਹਿ ਸਕਦੇ ਆ ਟੈਸਟ ਆ ਜਿਹੜਾ ਪਾਸ ਕਰਕੇ ਤੇ ਤੁਸੀਂ ਅੱਜ ਇੱਥੇ ਪਹੁੰਚੇ?
ਹਾਂਜੀ, ਇਹ ਵੀ ਸਾਨੂੰ ਮਤਲਬ ਕਿ ਓਡੀਓ ਦੇ ਵਿੱਚ ਹੀ ਸਾਨੂੰ ਮਤਲਬ ਕਿ ਮਿਲਦਾ ਸੀਗਾ, ਬੁੱਕਸ ਵਗੈਰਾ ਓਡੀਓ 'ਚ ਮਿਲ ਜਾਂਦੀਆਂ ਪੜ੍ਹਨ ਵਾਸਤੇ।
ਜੀ।
ਅਤੇ ਉਹ ਕੁਛ ਮਤਲਬ ਕਿ ਦੂਸਰਿਆਂ ਤੋਂ ਵੀ ਸੁਣ ਸੁਣ ਕੇ ਮਤਲਬ ਕਿ ਪੜ੍ਹੀਦਾ ਸੀਗਾ, ਦੂਸਰਿਆਂ ਤੋਂ ਸੁਣ ਕੇ ਪੜ੍ਹੀਦਾ ਸੀਗਾ ਅਤੇ ਉਹਦੀ ਮਤਲਬ ਕਿ ਹੈਲਪ ਨਾਲ, ਸਹਾਇਤਾ ਨਾਲ ਮਤਲਬ ਕਿ ਕੀਤਾ।
ਹੋਰ ਵੀ ਕੋਈ ਟੈਸਟ ਦਿੱਤੇ ਜਾਂ ਕਿੰਨੀ ਵਾਰੀ ਤੁਸੀਂ ਟੈਸਟ ਦਿੱਤੇ ਆ ਜਦੋਂ ਤੁਸੀਂ ਪਾਸ ਕਰਨ ਵਿੱਚ ਕਾਮਯਾਬ ਹੋ ਗਏ, ਕਿ ਜਾਂ ਹੋਰ ਸਟਰਗਲ ਜਿਹੜੀ ਆ ਤੁਸੀਂ ਲਗਾਤਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਹੁੰਦੀ ਰਹੀ?
ਟੈਸਟ ਤਾਂ ਬੈਂਕ ਦੇ ਤਿੰਨ ਵਾਰੀ ਦਿੱਤੇ ਆ, ਤਿੰਨ ਵਾਰੀ 'ਚ ਦੋ ਵਾਰ ਤਾਂ ਨਹੀਂ ਕਲੀਅਰ ਹੋਏ, ਜਿਨ੍ਹਾਂ 'ਚੋਂ ਇੱਕ ਵਾਰੀ ਕਲੀਅਰ ਹੋਇਆ ਵਾ।
ਜੀ।
ਅਤੇ ਇੱਕ ਵਾਰੀ ਪੰਜਾਬ ਗੌਰਮੈਂਟ ਵਾਲਾ ਨਗਰ ਨਿਗਮ ਦਾ ਮਿਲਿਆ ਸੀਗਾ। ਇਹ ਦੋਨੋਂ ਮੈਨੂੰ ਇਕੱਠੇ ਹੀ ਮਤਲਬ ਕਿ ਇਹ ਮੈਨੂੰ 2020 ਦੇ ਵਿੱਚ ਦੋਨੋਂ ਹੀ ਮਿਲ ਗਈਆਂ ਸੀਗੀਆਂ। ਇਹ ਮੈਨੂੰ ਜਨਵਰੀ 'ਚ ਮਿਲੀ SBI ਦੀ ਅਤੇ ਜਿਹੜੀ ਦੂਸਰੀ ਨਗਰ ਨਿਗਮ ਦੀ ਹੈ, ਇਹ ਮੈਨੂੰ 2020 ਦੇ ਦਸੰਬਰ 'ਚ ਮਿਲੀ ਸੀਗੀ।
ਕੀ ਫਿਰ ਪਹਿਲੀ ਤੁਹਾਡੀ ਪਸੰਦ ਕਿਹੜੀ ਰਹੀ ਜੋਬ ਦੀ?
ਮੈਂ ਪਹਿਲੀ ਆਪਣੀ ਪਸੰਦ SBI ਹੀ ਰੱਖੀ ਸੀਗੀ।
ਅੱਜ ਤੁਸੀਂ ਇੱਥੇ ਕੰਮ ਕਰਦੇ ਪਏ ਹੋ ਤੇ ਕਿੰਨੀਆਂ ਕੁ ਮੁਸ਼ਕਲਾਂ ਜਾਂ ਕਿੰਨਾ ਕੁ ਸਹਿਯੋਗ ਤੁਹਾਡਾ ਇੱਥੇ ਮਿਲਦਾ ਪਿਆ, ਜਾਂ ਹਜੇ ਵੀ ਤੁਹਾਡੀ ਸਟਰਗਲ ਹੈ ਉਹ ਜਾਰੀ ਜਾਰੀ ਹੈ?
ਮੁਸ਼ਕਿਲਾਂ ਤਾਂ ਨਹੀਂ ਇੱਥੇ ਹੈਗੀਆਂ ਅਤੇ ਕਾਫੀ ਮਤਲਬ ਕਿ ਹੈਲਪ ਹੁੰਦੀ ਹੈ ਇੱਥੇ।
ਜੀ।
ਕੋਆਪਰੇਟਿਵ ਨਹੀਂ, ਸਾਰੇ ਹੈਲਪ ਕਰਦੇ ਨੇ ਅਤੇ ਮਤਲਬ ਕਿ ਮੁਸ਼ਕਿਲਾਂ ਕੋਈ ਨਹੀਂ ਹੈ।
ਜੀ। ਜਿਹੜਾ ਕੰਮ ਹੈ ਬੈਂਕ ਦਾ ਕੰਮ ਹੈ, ਕਾਫੀ ਮੁਸ਼ਕਲ ਹੁੰਦੀ ਹੈ ਵੀ ਬੈਂਕ ਦੇ ਕੰਮ ਦੇ ਵਿੱਚ ਕਰਨਾ ਕੰਮ, ਮਤਲਬ ਚਾਹੇ ਕਲੈਰੀਕਲ ਜੋਬ ਹੋਵੇ, ਲੇਕਿਨ ਉਹ ਜਿਹੜੀ ਆ ਜੋਬ ਨੂੰ ਤੁਸੀਂ ਬਖੂਬੀ ਜਿਹੜੀ ਹੈ ਉਹ ਕਿਸ ਤਰ੍ਹਾਂ ਨਿਭਾਉਂਦੇ ਹੋ ਤੇ ਮਤਲਬ ਇੱਥੇ ਕੰਮ ਕਰਦੇ ਹੋ?
ਹਾਂਜੀ। ਇੱਥੇ ਕੰਮ ਮਤਲਬ ਕਿ ਆਪਾਂ ਮੋਬਾਇਲ ਦੇ ਰਾਹੀਂ ਕਰਦੇ ਹਾਂ ਕੰਮ ਜਾਂ ਕੁਛ ਸੋਫਟਵੇਅਰ ਦੇ ਨਾਲ ਕੰਪਿਊਟਰ 'ਚ।
ਕੰਮ ਕਰਦੇ ਹੋ। ਤੁਹਾਨੂੰ ਇੱਥੋਂ ਤੱਕ ਪਹੁੰਚਾਉਣ ਵਾਸਤੇ ਕਿਹਦੀ ਜਿਹੜਾ ਪਿੱਛੇ ਜਿਹੜੀ ਆ ਵੀ ਮਤਲਬ ਮਦਦ ਰਹੀ ਹੈ, ਜਿਸ ਸਦਕਾ ਤੁਸੀਂ ਜਿਹੜਾ ਅੱਜ ਆਪਣੇ ਮੁਕਾਮ 'ਤੇ ਜਿਹੜਾ ਦੁਬਾਰਾ ਪਹੁੰਚ ਚੁੱਕੇ?
ਹਾਂਜੀ।
ਤੁਸੀਂ ਸੋਚਿਆ ਸੀਗਾ ਵੀ ਇੱਕ ਵਾਰ ਤੁਸੀਂ ਜਦੋਂ ਅੱਖਾਂ ਦੀ ਰੋਸ਼ਨੀ ਚਲੀ ਗਈ ਦੁਬਾਰਾ ਤੁਸੀਂ ਇਸ ਮੁਕਾਮ 'ਤੇ ਪਹੁੰਚ ਜਾਓਗੇ, ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕੋਗੇ ਦੁਬਾਰਾ?
ਨਹੀਂ, ਇਸ ਤਰ੍ਹਾਂ ਤਾਂ ਨਹੀਂ ਸੋਚਿਆ ਸੀਗਾ। ਜਦੋਂ ਮਤਲਬ ਕਿ ਬੰਦਾ ਹਾਰ ਟੁੱਟ ਕੇ ਘਰ ਬੈਠ ਜਾਂਦਾ, ਮੇਰੇ ਮੰਮਾ ਨੇ ਮੈਨੂੰ ਮਤਲਬ ਕਿ ਕਿਹਾ ਸੀਗਾ ਕਿ ਮੇਰੀ ਮੰਮਾ ਨੇ ਮੇਰੀ ਹੈਲਪ ਕੀਤੀ ਸੀਗੀ ਹੌਲੀ ਹੌਲੀ ਕਿ ਨਹੀਂ, ਦੂਸਰਿਆਂ ਨੂੰ ਪੁੱਛ ਪੁੱਛ ਕੇ ਮੋਟੀਵੇਸ਼ਨ ਵੀ ਕਈਆਂ ਤੋਂ ਮਿਲਦੀ ਸੀ ਕਿ ਜਿਹੜੇ ਖੁਦ ਇਸ ਤਰ੍ਹਾਂ ਦੇ ਸੀਗੇ ਅਤੇ ਉਹਨਾਂ ਨੇ ਵੀ ਕਿਹਾ ਸੀਗਾ।
ਹੂੰ ਹੂੰ ਹੂੰ
ਮੇਰੇ ਮੰਮਾ ਨੇ ਮੇਰੀ ਬਹੁਤ ਹੈਲਪ ਕੀਤੀ ਸੀ ਇਸ 'ਚ।
ਹੂੰ। ਤੁਸੀਂ ਇਸ ਦੇ ਪਿੱਛੇ ਸਾਰੇ ਆਪਣੇ ਮੰਮਾ ਨੂੰ ਸ਼੍ਰੇਅ ਦਿੰਦੇ ਹੋ ਕਿ ਉਹਨਾਂ ਦੇ ਸਦਕਾ ਤੁਸੀਂ ਅੱਜ ਇਸ ਮੁਕਾਮ 'ਤੇ ਜਿਹੜਾ ਉਹ ਤੁਸੀਂ ਪਹੁੰਚ ਚੁੱਕੇ ਹੋ। ਤੇ ਲੇਕਿਨ ਹੁਣ ਤੁਸੀਂ ਜਿਹੜਾ ਵੀ SBI ਦੇ ਵਿੱਚ ਕਲੈਰੀਕਲ ਜੋਬ 'ਤੇ ਜਿਹੜੇ ਬੈਠੇ ਹੋ, ਅਗਾਂਹ ਵੀ ਕੁਛ ਮਤਲਬ ਕਿ ਕਰਨ ਦੀ ਸੋਚਿਆ ਕਿ ਜਾਂ ਤੁਸੀਂ ਸੋਚਦੇ ਹੋ ਵੀ ਹੁਣ ਜੋ ਅਸੀਂ ਮੈਂ ਪ੍ਰਾਪਤ ਕਰਨਾ ਸੀਗਾ ਉਹ ਕਰ ਚੁੱਕੀ ਹਾਂ?
ਹਾਂਜੀ। ਹਾਲੇ ਤੱਕ ਤਾਂ ਨਹੀਂ ਮੈਂ ਸੋਚਿਆ ਅੱਗੇ ਅਤੇ ਹਾਲੇ ਤੱਕ ਤਾਂ ਨਹੀਂ, ਬਾਕੀ ਅੱਗੇ ਕੁਛ ਹੋਏਗਾ ਤਾਂ ਪਤਾ ਨਹੀਂ, ਹਾਲੇ ਤੱਕ ਤਾਂ ਕੁਛ ਨਹੀਂ ਸੋਚਿਆ ਬਾਕੀ।
ਜੀ। ਹੁਣ ਜ਼ਿੰਦਗੀ ਕਿਵੇਂ ਲੱਗਦੀ ਹੈ?
ਹੁਣ ਜ਼ਿੰਦਗੀ ਪਹਿਲਾਂ ਨਾਲੋਂ ਮਤਲਬ ਕਿ ਜੋਬ ਮਿਲਣ ਕਰਕੇ ਪਹਿਲਾਂ ਨਾਲੋਂ ਹੁਣ ਮਤਲਬ ਕਿ ਬਿਹਤਰ ਹੈ।
ਹੁਣ ਤੁਸੀਂ ਲੱਗਦਾ ਵੀ ਤੁਸੀਂ ਆਪਣੇ ਪੈਰਾਂ 'ਤੇ ਜਿਹੜੇ ਖੜ੍ਹੇ ਹੋ ਗਏ? ਪਹਿਲਾਂ ਲੱਗਦਾ ਸੀ ਵੀ ਸ਼ਾਇਦ ਮੈਂ ਕਿਤੇ ਬੋਝ ਨਾ ਕਿਤੇ ਬਣ ਜਾਵਾਂ ਜਾਂ ਪਰਿਵਾਰ ਵਾਸਤੇ ਵੀ ਜਾਂ ਸਾਰਿਆਂ ਵਾਸਤੇ ਵੀ ਮੁਸ਼ਕਲਾਂ ਨਾ ਖੜ੍ਹੀਆਂ ਹੋਣ, ਇਹ ਚੀਜ਼ਾਂ ਜਿਹੜੀਆਂ ਦਿਮਾਗ 'ਤੇ ਤੁਹਾਡੇ ਆਉਂਦੀਆਂ ਸੀ, ਸਟਰਗਲ ਕਰਦੇ ਪਏ ਸੀਗੇ। ਹੁਣ ਜਦੋਂ ਤੁਸੀਂ ਕਾਮਯਾਬ ਹੋ ਗਏ ਆ, ਹੁਣ ਤੁਹਾਡਾ ਜਿਹੜਾ ਸਹਿਯੋਗ ਹੈਗਾ ਉਹ ਤੁਹਾਡੇ ਪਰਿਵਾਰ ਨੂੰ ਵੀ ਜਿਹੜੀ ਆ ਇਹਦੀ ਖੁਸ਼ੀ ਮਿਲਦੀ ਹੋਏਗੀ।
ਹਾਂਜੀ, ਜਦੋਂ ਮੈਨੂੰ ਜੋਬ ਮਿਲੀ ਤਾਂ ਮਤਲਬ ਕਿ ਜਦੋਂ ਜੋਬ ਮਿਲੀ ਉਦੋਂ ਪਰਿਵਾਰ ਨੂੰ ਮਤਲਬ ਕਿ ਬਹੁਤ ਖੁਸ਼ੀ ਹੋਈ ਸੀਗੀ ਕਿ ਜੋਬ ਮਤਲਬ ਕਿ ਮਿਲ ਗਈ ਹੈ। ਇੱਕ ਜੋਬ ਜਦੋਂ ਮਿਲਦੀ ਹੈ, ਜਿਵੇਂ ਕਿ ਤੁਸੀਂ ਹੁਣੇ ਕਿਹਾ ਕਿ ਦੂਸਰੇ ਉੱਤੇ ਇੱਕ ਬੋਝ ਹੈ ਨਾ, ਅਤੇ ਉਹ ਹਾਂਜੀ ਲੱਗਦਾ ਸੀਗਾ ਕਿ ਹਾਂ ਹਰ ਵੇਲੇ ਘਰ ਬੈਠਣਾ ਅਤੇ ਇੱਕ ਬੋਝ ਜਿਹਾ ਮਤਲਬ ਕਿ ਲੱਗਦਾ ਸੀਗਾ ਕਿ ਹਰ ਵੇਲੇ ਆਪਣੇ ਆਪ ਨੂੰ ਇਕੱਲੇ ਬੈਠੇ ਰਹਿਣਾ ਅਤੇ ਇੱਕ ਜੋਬ ਵੈਸੇ ਹੀ ਵਿਹਲੇ, ਅਤੇ ਜੋਬ ਮਿਲਣ ਕਰਕੇ ਥੋੜ੍ਹਾ ਜਿਹਾ ਉਹ ਹੋ ਗਿਆ ਕਿ ਹਾਂ ਹੁਣ ਮੈਂ ਜੋਬ ਕਰਦੀ ਹਾਂ, ਹੁਣ ਮੇਰੇ ਪੈਰਾਂ 'ਤੇ ਮੈਂ ਖੜ੍ਹੀ ਹਾਂ ਹੁਣ।
ਹੂੰ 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 ਹੁਣ ਵੀ ਤੁਹਾਨੂੰ ਕਿਸੇ ਸਾਥ ਦੀ ਲੋੜ ਪੈਂਦੀ ਹੈ ਤੇ ਜਾਂ ਤੁਸੀਂ ਹੁਣ ਵੀ ਸਭ ਕੁਛ ਜਿਹੜਾ ਕਹਿ ਸਕਦੇ ਆ ਵੀ ਤੁਹਾਡੇ ਵਾਸਤੇ ਜ਼ਿੰਦਗੀ ਆਸਾਨ ਹੋ ਗਈ ਹੈ, ਮਤਲਬ ਉਹ ਰੰਗ ਜਿਹੜੇ ਆ ਜ਼ਿੰਦਗੀ ਦੇ ਵਿੱਚ ਜਿਹੜੇ ਗੁਆ ਚੁੱਕੇ ਸੀ, ਉਹ ਖੁਸ਼ੀਆਂ ਜਿਹੜੀਆਂ ਦੁਬਾਰਾ ਮੁੜ ਆਈਆਂ?
ਰੰਗ ਹੁਣ ਦੁਬਾਰਾ ਤਾਂ ਹੁਣ ਪਤਾ ਨਹੀਂ ਹੈ ਨਾ, ਅਤੇ ਉਹ ਹੈ ਕਿ ਜ਼ਿੰਦਗੀ ਅੱਗੇ ਹੁਣ ਥੋੜ੍ਹੀ ਥੋੜ੍ਹੀ ਹੋਰ ਹੋਰ ਜਿਵੇਂ ਪਹਿਲਾਂ ਨਾਲੋਂ ਅੱਖਾਂ ਦੀ ਰੋਸ਼ਨੀ ਜਾਣ ਕਰਕੇ ਜਿਹੜੀ ਪਹਿਲਾਂ ਵਾਂਗ ਜਿਵੇਂ ਠੀਕ ਸੀਗੀ ਅਤੇ ਉਦੋਂ ਚਲੋ ਠੀਕ ਸੀਗੀ, ਹੁਣ ਤਾਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ, ਹੁਣ ਜੋ ਪਹਿਲਾਂ ਵਾਲੇ ਉਹ ਤਾਂ ਨਹੀਂ, ਲੇਕਿਨ ਹੁਣ ਠੀਕ ਹੈ, ਹੁਣ ਬਿਹਤਰ ਲੱਗਦੀ ਆ।
ਹੂੰ ਹੂੰ ਤੁਹਾਡੇ ਉਦੋਂ ਵੀ ਮਤਲਬ ਕਿ ਕਹਿ ਸਕਦੇ ਹਾਂ ਸਾਥ ਹੋਏਗਾ, ਫਰੈਂਡ ਸਰਕਲ ਹੋਏਗਾ, ਸਹੇਲੀਆਂ ਹੋਣਗੀਆਂ, ਲੇਕਿਨ ਅੱਜ ਦੇ ਟਾਈਮ ਦੇ ਵਿੱਚ ਵੀ ਉਹੀਓ ਸਾਥ, ਉਹ ਸਹੇਲੀਆਂ ਤੁਹਾਨੂੰ ਮਤਲਬ ਕਿ ਨਾਲ ਚੱਲਦੀਆਂ ਤੇ ਜਾਂ ਮਤਲਬ ਇੱਕ ਜੇ ਵੀ ਇੱਦਾਂ ਚਲੋ ਰੋਸ਼ਨੀ ਚਲੀ ਗਈ, ਹੁਣ ਦੂਰੀ ਜਿਹੜੀ ਬਣਾ ਕੇ ਚੱਲਦੀਆਂ, ਜਾਂ ਉਹੀਓ ਸਾਥ ਜਿਹੜਾ ਤੁਹਾਨੂੰ ਅੱਜ ਵੀ ਮਿਲਦਾ ਜੀ?
ਹਾਂਜੀ। ਹਾਂਜੀ, ਮਤਲਬ ਕਿ ਹੈ ਸਾਥ, ਹੋਰ ਵੀ ਫਰੈਂਡ ਸਰਕਲ ਜੋ ਮੇਰੇ ਹੀ ਵਰਗੇ ਨੇ, ਹੋਰ ਕਾਫੀ ਜਣੇ ਨੇ, ਉਹਨਾਂ ਤੋਂ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਅਤੇ ਜਿਹੜੇ ਹੋਰ ਵੀ ਉਹਨਾਂ ਤੋਂ ਹੋਰ ਮੈਨੂੰ ਮੋਟੀਵੇਸ਼ਨ ਮਿਲਦੀ ਰਹਿੰਦੀ ਕਿ ਨਹੀਂ ਇੱਦਾਂ ਕਰੋ, ਇੱਦਾਂ ਕਰੋ, ਕਿਉਂਕਿ ਹੁਣ ਅੱਗੇ ਬਹੁਤ ਹੀ ਜਿਹੜੇ ਸੋਫਟਵੇਅਰ ਨੇ ਹੋਰ ਅੱਗੇ ਤੋਂ ਅੱਗੇ ਹੋਰ ਕਲਾਇੰਟਸ ਵਾਸਤੇ ਹੋਰ ਅੱਗੇ ਤੋਂ ਅੱਗੇ ਟੈਕਨੋਲੋਜੀ ਹੋਰ ਮਤਲਬ ਕਿ ਆ ਰਹੀ ਹੈ, ਉਹਨਾਂ ਵਾਸਤੇ ਸਹੂਲਤਾਂ ਆ ਰਹੀਆਂ ਨੇ ਹੋਰ।
ਅੱਜ ਹਾਂਜੀ, ਅੱਜ ਕੱਲ੍ਹ ਤੁਸੀਂ ਕਿਹੜੀ ਮਤਲਬ ਕਿ ਸੀਟ 'ਤੇ ਕੰਮ ਕਰ ਰਹੇ ਹੋ ਬੈਂਕ ਦੇ ਵਿੱਚ?
ਕਲੈਰੀਕਲ।
ਕਲਰਕ।
ਹਾਂਜੀ।
ਇਹ ਸੀ ਸਾਡੇ ਨਾਲ ਮੌਜੂਦ ਸਾਹਿਬ ਜੀ, ਜਿਨ੍ਹਾਂ ਨੇ ਕਿਹਾ ਵੀ ਜਿਹੜਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਈ ਮੋੜ ਜਿਹੜੇ ਆਏ ਆ, ਕਿਉਂਕਿ ਜਦੋਂ GNM ਕੀਤੀ, +2 ਕੀਤੀ ਹੈ, ਉਦੋਂ ਤੱਕ ਤਾਂ ਜ਼ਿੰਦਗੀ ਬੜੀ ਆਰਾਮ ਦੇ ਨਾਲ ਸਮੂਥਲੀ ਜਿਹੜੀ ਆ ਚੱਲਦੀ ਪਈ ਸੀ, ਅੱਖਾਂ ਤੋਂ ਦੇਖ ਸਕਦੇ ਤੇ ਜ਼ਿੰਦਗੀ ਨੂੰ ਜਿਹੜਾ ਸੁਨਹਿਰੀ ਜਿਹੜੇ ਆ ਵੀ ਦਿਨ ਜਿਹੜੇ ਆ ਉਹ ਵੇਖ ਵੇਖ ਸਕਦੇ ਸੀਗੇ। ਲੇਕਿਨ ਜਿਵੇਂ ਹੀ ਉਹ ਬਿਮਾਰ ਹੋਏ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਤੇ ਕਹਿ ਸਕਦੇ ਆ ਵੀ ਜ਼ਿੰਦਗੀ ਵਿੱਚ ਇੱਕ ਵਾਰ ਹਨੇਰਾ ਜਿਹੜਾ ਪੂਰੀ ਤਰ੍ਹਾਂ ਛਾ ਗਿਆ। ਲੇਕਿਨ ਉਹ ਹਨੇਰਾ ਕਿਤੇ ਨਾ ਕਿਤੇ ਕੁਛ ਜਿਹੜਾ ਕੁਦਰਤ ਨੇ ਆਪਣਾ ਐਵੇਂ ਦਾ ਮੋੜ ਜ਼ਿੰਦਗੀ ਵਿੱਚ ਇਹਨਾਂ ਲੈ ਕੇ ਆਂਦਾ, ਦੂਰ ਕੀਤਾ ਵੀ ਜਦੋਂ ਇਹਨਾਂ ਨੂੰ SBI ਦੇ ਵਿੱਚ ਇੱਕ ਕਲਰਕ ਦੀ ਨੌਕਰੀ ਮਿਲ ਗਈ ਤੇ ਥੋੜ੍ਹੀ ਜਿਹੜੀ ਆ ਰਾਹਤ ਉਹ ਮਹਿਸੂਸ ਜ਼ਰੂਰ ਕੀਤੀ ਹੈ, ਭਾਵੇਂ ਅੱਖਾਂ ਦੀ ਰੋਸ਼ਨੀ ਜਾਣ ਕਰਕੇ ਉਹ ਰੰਗ ਜਿਹੜੇ ਜ਼ਿੰਦਗੀ ਦੇ ਵਿੱਚ ਮੁੜ ਕੇ ਜਿਹੜੇ ਉਹ ਨਹੀਂ ਆ ਸਕਦੇ ਤੇ ਉਹਦੀ ਕਮੀ ਵੀ ਜਿਹੜੀ ਆ ਮਹਿਸੂਸ ਜਿਹੜੀ ਆ ਹੁੰਦੀ ਹੋਈ ਦਿਖਾਈ ਦਿੰਦੀ ਹੈ, ਕਿਉਂਕਿ ਇਹਨਾਂ ਨੂੰ ਚੱਲਣ ਵਾਸਤੇ, ਕਿਤੇ ਆਉਣ ਜਾਣ ਵਾਸਤੇ ਕਿਸੇ ਦਾ ਸਹਾਰਾ ਲੈਣਾ ਦੀ ਜੋ ਲੋੜ ਜਿਹੜੀ ਆ ਜ਼ਰੂਰ ਪੈਂਦੀ ਹੈ। ਭਾਵੇਂ ਬੈਂਕ ਵੱਲੋਂ ਇਹਨਾਂ ਜਿਹੜੇ ਬੈਂਕ ਦੇ ਕਰਮਚਾਰੀ ਹੈ, ਅਧਿਕਾਰੀ ਹੈ, ਉਹ ਪੂਰਾ ਸਹਿਯੋਗ ਇਹਨਾਂ ਦਾ ਕਰਦੇ ਹੋਏ ਜ਼ਰੂਰ ਦਿਖਾਉਂਦੇ ਆ, ਲੇਕਿਨ ਉਹ ਜਿਹੜੀਆਂ ਕਮੀਆਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਜੋ ਕਹਿ ਸਕਦੇ ਆ ਵੀ ਜਿਨ੍ਹਾਂ ਨੂੰ ਮਤਲਬ ਕੋਈ ਇਨਸਾਨ ਜਿਹੜਾ ਵੀ ਕਹਿ ਸਕਦਾ ਵੀ ਆਪਣੇ ਆਪ ਦੇ ਵਿੱਚ ਇੱਕ ਪੂਰਨ ਤੌਰ ਤੇ ਜਿਹੜਾ ਉਹ ਬਿਲਕੁਲ ਹੀ ਜਿਹੜਾ ਸਿਹਤਮੰਦ ਹੈਗਾ, ਉਹ ਚੀਜ਼ਾਂ ਜਿਹੜੀਆਂ ਕਦੇ ਘਾਟਾ ਜਿਹੜਾ ਉਹ ਮਹਿਸੂਸ ਜ਼ਰੂਰ ਹੁੰਦਾ ਪਿਆ, ਕਿਉਂਕਿ ਅੱਖਾਂ ਦੀ ਰੋਸ਼ਨੀ ਉਮੀਦ ਹਜੇ ਵੀ ਹੈ ਵੀ ਅੱਖਾਂ ਦੀ ਰੋਸ਼ਨੀ ਜਿਹੜੀ ਆ ਮੁੜ ਕੇ ਜ਼ਰੂਰ ਦੁਬਾਰਾ ਉਹ ਸਹੀ ਹੋਵੇਗੀ, ਦੁਬਾਰਾ ਆਵੇਗੀ, ਤੋਂ ਆਪ ਜਿਹੜੀ ਹੈ ਜ਼ਿੰਦਗੀ ਨੂੰ ਜਿਹੜਾ ਵੀ ਦੁਨੀਆ ਨੂੰ ਦੁਬਾਰਾ ਜਿਹੜੀ ਉਹ ਰੰਗ ਬਰੰਗੀ ਨੂੰ ਦੇਖ ਸਕਣਗੇ। ਇਹ ਉਮੀਦਾਂ ਦੇ ਨਾਲ ਅਸੀਂ ਵੀ ਜਿਹੜੀ ਆ ਵੀ ਕਹਿ ਸਕਦੇ ਹਾਂ ਵੀ ਇਹਨਾਂ ਵਾਸਤੇ ਪ੍ਰਾਰਥਨਾ ਕਰਦੇ ਹਾਂ ਵੀ ਇਹਨਾਂ ਦੀ ਜਿਹੜੀ ਆ ਗਈ ਹੋਈ ਜਿਹੜੀ ਅੱਖਾਂ ਦੀ ਰੋਸ਼ਨੀ ਉਹ ਜ਼ਰੂਰ ਮੁੜ ਕੇ ਵਾਪਸ ਆਵੇ, ਤਾਂ ਜੋ ਇਹ ਜ਼ਿੰਦਗੀ ਜਿਹੜੀ ਹੈ ਬੜੀ ਸੰਘਰਸ਼ ਦੇ ਨਾਲ ਆਪਣੀ ਦੁਬਾਰਾ ਪੈਰਾਂ ਤੇ ਖੜੇ ਹੋ ਕੇ ਦੁਬਾਰਾ ਉਹ ਮਕਾਮ ਹਾਸਿਲ ਕੀਤੇ ਆ, ਉਹਦੀ ਜਿਹੜੀ ਆ ਖੁਸ਼ੀਆਂ ਉਹ ਦੁਬਾਰਾ ਜਿਹੜੀ ਆ ਉਹ ਮਨਾ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, firozpur.